ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨਾਂ ਲਈ ਪੈਦਲ ਸੰਗ ਡੇਰਾ ਬਾਬਾ ਨਾਨਕ ਨੂੰ ਜਾ ਰਹੀ ਸੰਗਤ ਦਾ ਗੁਰਦੁਆਰਾ ਸੰਗਤ ਸਾਹਿਬ ਇਬਰਾਹਿਮਪੁਰ ਮੰਡ ਵਿਖੇ ਵਿਸ਼ੇਸ਼ ਸਵਾਗਤ ਕੀਤਾ ਗਿਆ। ਸਮੂਹ ਸਾਧ ਸੰਗਤ ਅਤੇ ਪ੍ਰਬੰਧਕ ਕਮੇਟੀ ਨੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੱਤੀ ਅਤੇ ਜਥੇਦਾਰ ਰਣਧੀਰ ਸਿੰਘ ਜੀ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਵੀ ਕੀਤਾ। ਇਸ ਮੌਕੇ ਪ੍ਰਧਾਨ ਸੈਕਟਰੀ ਸਵਰਨ ਸਿੰਘ, ਸੇਵਾਦਾਰ ਸਰਦਾਰ ਫੁੰਮਣ ਸਿੰਘ ਅਤੇ ਹੋਰ ਕਈ ਸ਼ਖਸੀਅਤਾਂ ਵੀ ਮੌਜੂਦ ਸਨ। ਜਥੇਦਾਰ ਜੀ ਨੇ ਪ੍ਰਧਾਨ ਸਵਰਨ ਸਿੰਘ ਦੀ ਇਸ ਸੇਵਾ ਲਈ ਬਹੁਤ ਸ਼ਲਾਘਾ ਕੀਤੀ। ਜਥੇਦਾਰ ਰਣਧੀਰ ਸਿੰਘ ਜੀ ਫੁੰਮਣ ਸਿੰਘ ਦੀ ਸੇਵਾ ਤੋਂ ਬਹੁਤ ਜ਼ਿਆਦਾ ਖੁਸ਼ ਹੋਏ। ਉਹਨਾਂ ਨੇ ਸੰਗਤਾਂ ਨੂੰ ਦੱਸਿਆ ਕਿ ਫੁੰਮਣ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਲੱਖਾਂ ਰੁਪਏ ਦੀ ਸੇਵਾ ਹਰ ਸਾਲ ਗੁਰੂ ਘਰ ਅਤੇ ਇਸ ਸੰਘ ਲਈ ਕੀਤੀ ਜਾਂਦੀ ਹੈ। ਪਿਛਲੇ ਸਮੇਂ ਦੇ ਵਿੱਚ ਜਦੋਂ ਬਿਆਸ ਦਰਿਆ ਪਾਰ ਕਰਨ ਲਈ ਛੋਟੀ ਬੇੜੀ ਦਾ ਉਪਯੋਗ ਕਰਨਾ ਪੈਂਦਾ ਸੀ ਤਾਂ ਦਰਿਆ ਪਾਰ ਕਰਦੇ ਸਮੇਂ ਬਹੁਤ ਹੀ ਜ਼ਿਆਦਾ ਸਮਾਂ ਵੀ ਲੱਗਦਾ ਸੀ ਅਤੇ ਹਰ ਸਾਲ ਕੋਈ ਨਾ ਕੋਈ ਜਾਨੀ ਨੁਕਸਾਨ ਵੀ ਹੋ ਜਾਂਦਾ ਸੀ, ਜਿਸ ਵੱਲ ਦੇਖਦਿਆਂ ਹੋਇਆਂ ਸਰਦਾਰ ਫੁੰਮਣ ਸਿੰਘ ਨੇ ਇੱਕ ਵੱਡੇ ਬੇੜੀ ਦੀ ਸੇਵਾ ਕਰਵਾਈ ਤਾਂ ਜੋ 200 ਤੋਂ 250 ਵਿਅਕਤੀ ਦਰਿਆ ਪਾਰ ਕਰ ਸਕਣ। ਗੁਰਦੁਆਰਾ ਸੰਗਤ ਸਾਹਿਬ ਮੰਡ ਦੀ ਉਸਾਰੀ ਦੇ ਵਿੱਚ ਵੀ ਫੁੰਮਣ ਸਿੰਘ ਜੀ ਦਾ ਅਹਿਮ ਸਹਿਯੋਗ ਰਿਹਾ। ਉਹਨਾਂ ਸਮੂਹ ਸੰਗਤ ਨੂੰ ਫੁੰਮਣ ਸਿੰਘ ਤੋਂ ਸੇਧ ਲੈ ਕੇ ਸੇਵਾ ਕਰਨ, ਨਾਮ ਜਪਣ ਅਤੇ ਵੰਡ ਛਕਣ ਦੀ ਸਿੱਖਿਆ ਵੀ ਦਿੱਤੀ। ਇਸ ਮੌਕੇ ਸਮੂਹ ਸਾਧ ਸੰਗਤ ਵੱਲੋਂ ਵੱਧ ਚੜ੍ਹ ਕੇ ਸੇਵਾ ਵੀ ਕੀਤੀ ਗਈ। ਸੰਗਤ ਲਈ ਫਾਸਟ ਫੂਡ, ਫਲ, ਜੂਸ, ਪੂਰੀਆਂ, ਛੋਲੇ ਅਤੇ ਹੋਰ ਅਨੇਕਾਂ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਸੇਵਾਦਾਰ ਪ੍ਰਧਾਨ ਸਿੰਘ ਅਤੇ ਪਰਿਵਾਰ ਵੱਲੋਂ ਫਲ ਵੀ ਵਰਤਾਏ ਗਏ। ਤਾਂ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਸੁਖਵਿੰਦਰ ਸਿੰਘ ਘੱਗਰ ਵੱਲੋਂ ਫਰੂਟ ਦੇ ਲੰਗਰ ਲਗਾਏ ਗਏ।
ਥੋੜ੍ਹੀਆਂ ਜਿਹੀਆਂ ਨਾ ਆਰਾਮ ਨਾਲ ਵਾਹਿਗੁਰੂ ਦਾ ਜਾਪ ਕਰੋ ਔਰ ਬਾਬਾ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਸਾਹਿਬ ਨੂੰ ਕਿ ਸੰਗਤਾਂ ਦੇ 2 ਮਿੰਟ ਸਾਰਿਆਂ ਨੂੰ ਵਧਾਈ ਦੇਣ। ਚਾਹਾਂਗਾ ਕਿ ਸਾਡੇ ਜਥੇਦਾਰ ਜੀ ਮਾਸਟਰ ਰਣਜੀਤ ਸਿੰਘ ਜੀ, ਇਹ ਤੋਂ ਸਾਡੇ ਸੱਤਵੇਂ ਜਥੇਦਾਰ ਜੀ ਨੇ ਇਸ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਅਗਵਾਈ ਕਰਨ ਵਾਲੇ, ਮੈਂ ਇਹਨਾਂ ਦੇ ਨਾਲ ਕਾਫੀ ਦੇਰ ਤੋਂ ਵਿਚਰਦੇ ਰਹੇ ਹਾਂ। ਜਥੇਦਾਰ ਜੋਗਿੰਦਰ ਸਿੰਘ ਜੀ, ਜਥੇਦਾਰ ਜੋਗਿੰਦਰ ਸਿੰਘ।
ਸਾਧ ਸੰਗਤ ਜੀਓ, ਧੰਨ ਧੰਨ ਉਹ ਧੰਨ ਧੰਨ ਉਹ ਹੈ ਸੰਗਤ, ਜਿਹੜੀ ਸੰਗਤ ਦਾ ਵਪਾਰ ਕਰ ਰਹੀ ਹੈ। ਬਿਨ ਭਾਗਾ ਸਤ ਸੰਗਤ ਨਾ ਲੱਭੈ, ਬਿਨ ਸੰਗਤ ਮੈਲ ਇਹ ਸੰਗਤ ਹਰ ਪ੍ਰਭ ਵਸੇ। ਅੱਜ ਦੂਜੇ ਦਿਨ ਦਾ ਚਾਲਾ ਪਿੰਡ ਕੋੜੀ ਤੋਂ ਸਵੇਰੇ ਠੀਕ 5 ਵਜੇ ਪ੍ਰੋਗਰਾਮ ਕੀਤਾ ਇਸ ਵੇਲੇ ਸੰਗਤਾਂ ਗੁਰਦੁਆਰਾ ਮੰਡ ਸਾਹਿਬ ਵਿਖੇ ਪਹੁੰਚੀਆਂ ਨੇ। ਦਾ ਸਰਦਾਰ ਗੁਰਮਨ ਸਿੰਘ ਦੇ ਪਰਿਵਾਰ ਦੇ ਹੱਥ ਵਿੱਚ। ਇਹੋ ਜਿਹਾ ਦਾਨੀ ਸੱਜਣ, ਇਹੋ ਜਿਹਾ ਪਰਿਵਾਰ, ਕੋਈ ਸ਼ੋਹਰਤ ਦੀ ਲੋੜ ਨਹੀਂ, ਕਿਸੇ ਲਾਲਚ ਦੀ ਲੋੜ ਨਹੀਂ। ਇਹਨਾਂ ਨਾਲ ਸਾਡਾ ਰਾਬਤਾ ਕਾਇਮ ਹੋਇਆ। ਬਾਬਾ ਜਗਰਾ ਸਿੰਘ ਜੀ ਉਸ ਵੇਲੇ ਮੁੱਖ।
Chardikla Time TV ਲਈ ਟਾਂਡਾ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।